ਟਰਾਲੇ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਇੱਕ ਭਾਰਤੀ ਦੀ ਕੈਨੇਡਾ ਦੀ ਧਰਤੀ ਤੇ ਗ੍ਰਿਫਤਾਰੀ ਹੋਈ ਹੈ। ਇਹ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖ ਗਿਆ ਹੈ। ਬਹੁਤ ਸਾਰੇ ਪੰਜਾਬੀ ਭਾਰਤੀ ਮੁੰਡੇ ਕੁੜੀਆਂ ਵਿਦੇਸ਼ਾਂ ਵੱਲ ਰੁਖ ਕਰਦੇ ਨੇ, ਪਰ ਕਈ ਕ੍ਰਾਈਮ ਦੀ ਦੁਨੀਆ ਦੇ ਵਿੱਚ ਕਦਮ ਰੱਖ ਲੈਂਦੇ ਨੇ। ਤੇ ਇਸੇ ਨੂੰ ਦੇਖਦੇ ਹੋਏ ਪੀਲ ਪੁਲਿਸ ਨੇ ਹੁਣ ਇਸ ਭਾਰਤੀ ਦੀ ਗ੍ਰਿਫਤਾਰੀ ਕਰ ਲਈ ਹੈ। ਵੱਡਾ ਖੁਲਾਸਾ ਪੁਲਿਸ ਦੇ ਵੱਲੋਂ ਕਰ ਲਿੱਤਾ ਗਿਆ ਹੈ। ਦਰਅਸਲ ਪੁਲਿਸ ਦਾ ਕਹਿਣਾ ਹੈ ਕਿ ਇਹ ਟਰਾਲੇ ਚੋਰੀ ਕਰਦਾ ਸੀ, ਜਿਸ ਦਾ ਪਰਦਾਫਾਸ਼ ਹੋ ਗਿਆ ਹੈ ਤੇ ਹੁਣ ਇਸ ਦੀ ਗ੍ਰਿਫਤਾਰੀ ਹੋ ਗਈ ਹੈ। ਤੇ ਦੱਸ ਦਈਏ ਕਿ ਹੁਣ ਟਰਾਲੇ ਇੱਕ ਨਹੀਂ, ਦੋ ਨਹੀਂ, ਬਹੁਤ ਸਾਰੇ ਟਰਾਲਿਆਂ ਦੀ ਚੋਰੀ ਇਸ ਨੌਜਵਾਨ ਦੇ ਵੱਲੋਂ ਕੀਤੀ ਗਈ ਸੀ, ਜਿਸ ਦੀ ਭਾਲ ਲਗਾਤਾਰ ਪੁਲਿਸ ਕਰ ਰਹੀ ਸੀ, ਪਰ ਹੁਣ ਇਹ ਪੁਲਿਸ ਦੇ ਹੱਥੀਂ ਚੜ੍ਹ ਗਿਆ ਹੈ। ਖਬਰ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਖਬਰ ਨੂੰ ਧਿਆਨ ਨਾਲ ਸੁਣਿਓ, ਕਿਵੇਂ ਭਾਰਤੀ ਦੀ ਗ੍ਰਿਫਤਾਰੀ ਹੋਈ ਹੈ। ਪੀਲ ਪੁਲਿਸ ਨੇ ਖੁਲਾਸਾ ਕਰ ਦਿੱਤਾ ਹੈ। ਪੁਲਿਸ ਨੇ ਹੁਣ ਕਿਹਾ ਹੈ ਕਿ ਭਾਰਤੀ ਦੇ ਘਰ ਜਦੋਂ ਛਾਪੇਮਾਰੀ ਕੀਤੀ ਹੈ, ਉੱਥੋਂ ਚੋਰੀ ਕੀਤੇ ਗਏ ਛੇ ਟਰਾਲੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੀ ਪਹਿਚਾਣ ਲੁਕਾਉਣ ਦੇ ਲਈ ਉਹਨਾਂ ਦੇ ਨੰਬਰ ਅਤੇ ਹੁਲੀਏ ਨਾਲ ਤੋੜ-ਫੋੜ ਕੀਤੀ ਗਈ ਸੀ। ਫੜੇ ਗਏ ਵਿਅਕਤੀ ਦੀ ਪਹਿਚਾਣ ਜਿਹੜੀ ਆ ਕੈਲੇਡਨ ਦੇ ਰਹਿਣ ਵਾਲੇ 24 ਸਾਲਾ ਸਤਿੰਦਰ ਸਿੰਘ ਵਜੋਂ ਹੋਈ ਹੈ। ਉਸ ਤੇ ਦੋਸ਼ ਹਨ ਕਿ ਉਹ ਟਰਾਲੇ ਚੋਰੀ ਕਰਦਾ ਸੀ ਤੇ ਘਰ ਲਿਆ ਕੇ ਟਰਾਲਿਆਂ ਦੇ ਨੰਬਰ ਅਤੇ ਹੁਲੀਏ ਦੀ ਭੰਨਤੋੜ ਕਰਕੇ ਉਹਨਾਂ ਨੂੰ ਜਿਹੜਾ ਅੱਗੇ ਵੇਚ ਦਿੰਦਾ ਸੀ ਔਰ ਮੌਕੇ ਤੇ ਉਸ ਤੋਂ ਛੇ ਟਰਾਲੇ ਬਰਾਮਦ ਕੀਤੇ ਨੇ। ਪੁਲਿਸ ਅਨੁਸਾਰ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਦੇ ਮੁਚੱਲਕੇ ਉਤੇ ਜ਼ਮਾਨਤ ਤੇ ਰਹਿ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਬੇਹੱਦ ਹੀ ਵੱਡੀ ਖਬਰ ਜਿਹੜੀ ਆ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਜਿਹੜਾ ਭਾਰਤੀ ਜਿਹੜਾ ਨੌਜਵਾਨ ਸੀਗਾ, ਉਸ ਨੂੰ ਲੈ ਕੇ ਖਬਰ ਸਾਹਮਣੇ ਆਈ ਹੈ। ਇਸ ਭਾਰਤੀ ਦੇ ਕੋਲੋਂ ਟਰਾਲੇ ਜਿਹੜੇ ਨੇ ਉਹ ਮਿਲੇ ਨੇ, ਯਾਨੀ ਕਿ ਛੇ ਟਰਾਲੇ ਜਿਹੜੇ ਨੇ ਇਸ ਦੇ ਕੋਲੋਂ ਮਿਲੇ ਨੇ ਔਰ ਇਹ ਟਰਾਲਿਆਂ ਦੇ ਇੱਕ ਤਰੀਕੇ ਦੇ ਨਾਲ ਤਸਕਰੀ ਕਹਿ ਸਕਦੇ ਆ ਕਿ ਕਰਦਾ ਸੀ, ਕਿਉਂਕਿ ਇਸ ਨੇ ਜਦੋਂ ਟਰਾਲੇ ਲੈਂਦਾ ਸੀ, ਜਦੋਂ ਚੋਰੀ ਕਰਦਾ ਸੀ, ਟਰਾਲੇ ਚੋਰੀ ਕਰਕੇ ਉਸ ਤੋਂ ਬਾਅਦ ਇਹ ਉਹਨਾਂ ਦੇ ਹੁਲੀਏ ਨੂੰ ਜੋ ਹੈ ਬਦਲ ਕੇ ਉਸਦੇ ਨੰਬਰ ਪਲੇਟ ਨੂੰ ਤੋੜ ਕੇ ਅੱਗੇ ਵੇਚ ਦਿੰਦਾ ਸੀ। ਇੱਕ ਤਰੀਕੇ ਦਾ ਇਹ ਧੰਦਾ ਜਿਹੜਾ ਇਸ ਦੇ ਵੱਲੋਂ ਕੀਤਾ ਜਾਂਦਾ ਸੀ, ਯਾਨੀ ਕਿ ਟਰਾਲੇ ਮਹਿੰਗੇ ਭਾਅ ਤੇ ਵੇਚਦਾ ਸੀਗਾ ਔਰ ਚੋਰੀ ਦੇ ਮਾਮਲੇ ਦੇ ਵਿੱਚ ਇਸਨੇ ਬਹੁਤ ਜ਼ਿਆਦਾ ਹੀ ਕਦਮ ਜਿਹੜੇ ਇਸਨੇ ਅੱਗੇ ਵਧਾ ਲਏ ਸੀਗੇ। ਔਰ 24 ਸਾਲਾਂ ਦਾ ਜਿਹੜਾ ਸਤਿੰਦਰ ਸਿੰਘ ਜੋ ਹੈ, ਇਸ ਦੇ ਵਜ੍ਹਾ ਜਿਹੜੀ ਇਸ ਦੀ ਪਹਿਚਾਣ ਹੋਈ ਹੈ, ਪੀਲ ਪੁਲਿਸ ਨੇ ਇਸ ਦੀ ਗ੍ਰਿਫਤਾਰੀ ਕਰ ਲਈ ਹੈ ਔਰ ਇਹ ਭਾਰਤ ਦਾ ਰਹਿਣ ਵਾਲਾ ਨੌਜਵਾਨ ਦੱਸਿਆ ਜਾ ਰਿਹਾ, ਜੋ ਕਿ ਹੁਣ ਵਿਦੇਸ਼ ਤੋਂ ਵਿਦੇਸ਼ ਆਇਆ ਸੀਗਾ ਭਾਰਤ ਤੋਂ ਆਪਣਾ ਭਵਿੱਖ ਬਣਾਉਣ ਦੇ ਲਈ, ਪਰ ਇਸਨੇ ਉੱਥੇ ਆ ਕੇ ਚੋਰੀ ਚਕਾਰੀ ਦੇ ਕੰਮ ਦੇ ਵਿੱਚ ਆਪਣੇ ਪੈਰ ਫਸਾ ਲਏ। ਤਾਂ ਕਿਵੇਂ ਟਰਾਲੇ ਚੋਰੀ ਕਰਦਾ ਸੀ ਔਰ ਛੇ ਟਰਾਲੇ ਇਸ ਦੇ ਕੋਲੋਂ ਉਸ ਸਮੇਂ ਮਿਲਦੇ ਨੇ ਔਰ ਉਹਨਾਂ ਦੇ ਹੁਲੀਏ ਦੇ ਨਾਲ ਜਿਹੜੀ ਛੇੜਛਾੜ ਕੀਤੀ ਸੀ, ਭੰਨਤੋੜ ਕੀਤੀ ਸੀ ਔਰ ਉਸਨੇ ਅੱਗੇ ਵੇਚਣੇ ਸੀ। ਪਰ ਉਸ ਤੋਂ ਪਹਿਲਾਂ ਹੀ ਪੀਲ ਪੁਲਿਸ ਦੇ ਅੜਿੱਕੇ ਇਹ ਨੌਜਵਾਨ ਆ ਗਿਆ। ਪਹਿਲਾਂ ਵੀ ਬਹੁਤ ਸਾਰੇ ਟਰਾਲੇ ਇਸ ਦੇ ਵੱਲੋਂ ਵੇਚੇ ਗਏ ਨੇ, ਜਿਸ ਦੇ ਖੁਲਾਸੇ ਹੋਏ ਨੇ। ਤੇ ਦੱਸ ਦਈਏ ਕਿ ਭਾਰਤੀ ਇੱਕ ਨੌਜਵਾਨ 24 ਸਾਲਾਂ ਦਾ ਸਤਿੰਦਰ ਸਿੰਘ ਵਜੋਂ ਉਸ ਦੀ ਪਹਿਚਾਣ ਹੋਈ ਹੈ ਤੇ ਉਸ ਦੀ ਕੈਨੇਡਾ ਦੀ ਧਰਤੀ ਦੇ ਉੱਤੇ ਟਰਾਲੇ ਚੋਰੀ ਕਰਨ ਦੇ ਮਾਮਲੇ 'ਚ ਗ੍ਰਿਫਤਾਰੀ ਹੋਈ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਹੁਣ ਪੂਰੇ ਮਾਮਲੇ ਦੀ ਹੋਰ ਜਾਂਚ ਹੋਵੇਗੀ, ਕੜੀਆਂ ਕਿੱਥੋਂ ਤੱਕ ਜੁੜੀਆਂ ਨੇ ਉਸ ਦੇ ਬਾਰੇ ਵੱਡੇ ਖੁਲਾਸੇ ਹੋਣਗੇ। ਪਰ ਕੈਨੇਡਾ ਦੀ ਧਰਤੀ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਇੱਕ ਭਾਰਤੀ ਦੇ ਕੋਲੋਂ ਟਰਾਲੇ ਮਿਲਦੇ ਨੇ ਤਾਂ ਉਸ ਦੀ ਹੁਣ ਗ੍ਰਿਫਤਾਰੀ ਕੀਤੀ ਗਈ ਹੈ।